ਉਸ ਸਮੇਂ ਦੀਆਂ ਤਸਵੀਰਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ। ਚੁਰਾਸੀ ਦੇ ਵਿੱਚ ਜਦੋਂ ਅਟੈਕ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਿਹੜੇ ਸ਼ਹੀਦ ਹੋਏ ਸਿੰਘ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹੋਰ ਸੁਣਾਓ, ਸਿਹਤਾਂ ਕਾਇਮ ਆ? ਦੋਸਤੋ, ਵੀਡੀਓ ਐਂਡ ਤੱਕ ਵੇਖਿਓ, ਤੁਹਾਨੂੰ ਅੱਜ ਨਵੇਂ ਸਫ਼ਰ ਦੀ ਯਾਤਰਾ ਕਰਾਵਾਂਗੇ। ਅਤੇ ਅੱਜ ਅਸੀਂ ਥੋੜ੍ਹਾ ਜਿਹਾ ਕਿਤੇ ਮੈਡੀਸਨ ਲੈਣ ਚੱਲੇ ਹਾਂ, ਫਿਰ ਉਸ ਤੋਂ ਬਾਅਦ 'ਚ ਫਿਰ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ ਤੇ ਇੱਕ ਦੋ ਸ਼ਹਿਰ ਹੋਰ ਕੰਮ ਆ। ਹੋਰ ਤੁਸੀਂ ਸੁਣਾਓ, ਆਸ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਸਾਡੀ ਵੀਡੀਓ ਨੂੰ ਐਂਡ ਤੱਕ ਵੇਖਿਓ, ਅੱਜ ਅਹਿਮ ਜਾਣਕਾਰੀਆਂ ਤੁਹਾਨੂੰ ਕੁਝ ਦਵਾਂਗੇ। ਹਾਂਜੀ, ਅਸੀਂ ਫਿਰ ਰਸਤੇ ਦੇ ਵਿੱਚ ਗੱਲਬਾਤ ਆਪਾਂ ਕੋਈ ਨਹੀਂ ਕਰਦੇ ਹਾਂ ਤੇ ਸਾਡੇ ਨਾਲ ਜੁੜੇ ਰਹੋ ਦੋਸਤੋ। ਐ ਵੀਡੀਓ ਐਂਡ ਤੱਕ ਵੇਖਿਆ ਕਰੋ ਅਤੇ ਫਿਰ ਹੀ ਉਤਸ਼ਾਹ ਮਿਲਦਾ ਵਾ, ਫਿਰ ਹੋਰ ਤੁਹਾਨੂੰ ਕਿਸੇ ਚੀਜ਼ ਦੇ ਟੂਰ ਕਰਾਵਾਂਗੇ, ਕਿਸੇ ਦੂਰ ਨੇੜੇ ਜਾਵਾਂਗੇ, ਹਨਾ। ਭਾਈ ਮੋਤੀ ਰਾਮ ਮਹਿਰਾ ਜੀ ਨੇ ਜੋ ਦੁੱਧ ਪਿਆਇਆ ਸੀ, ਉਹਦੇ ਯਾਦ ਦੇ ਵਿੱਚ
सोने सा जवान लगता है, तू भी वैसा ही लगा करेगा ना?
ਸੰਗਤਾਂ ਨੇ ਲੰਗਰ ਲਾਇਆ।
गुरु माँ, आपके आशीर्वाद के बिना देख लेना।
परमात्मा तुझे तेरे वीर की तरह शस्त्र विद्या में निपुणता बख्शे।
ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਦੁੱਧ ਦੀ ਸੇਵਾ ਚੱਲ ਰਹੀ ਆ ਸਾਡੇ ਨਗਰ
तेरा गतका कैसा चल रहा है?
ओह गुरु माँ, ये हमेशा मुझे अपनी बातों में लगा लेते हैं।
ਬੋਪਾਰਾਏ ਦੇ ਵਿੱਚ, ਜੋ ਸੰਗਤਾਂ ਨੇ
<laughs> दादी माता।
ਨੌਜਵਾਨਾਂ ਦੇ ਉਤਸ਼ਾਹ ਨਾਲ ਦੁੱਧ ਦਾ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ।
गुरु पिता का आदेश है कि आगे से अगर तुम्हारी जोरू के साथ कोई छेड़खानी करे तो अपनी रक्षा खुद करनी सीखो। मैं वादा करता हूँ गुरु साहब जी का मैं बहुत शुक्रगुजार हूँ अजीत सिंह जी, जिन्होंने मेरी मदद के लिए आपको भेजा।
ਇਹ ਸਾਡੇ ਨਗਰ ਦੇ ਸਹਿਯੋਗ ਨਾਲ ਦੁੱਧ ਦੀ ਸੇਵਾ ਚੱਲ ਰਹੀ ਹੈ ਜੀ, ਤੇ ਨਾਲ ਮੂਵੀ ਚੱਲਦੀ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਗਰ ਦੇ ਵਿੱਚ ਦੁੱਧ ਦੇ ਲੰਗਰ ਦੀ ਸੇਵਾ ਚੱਲਦੀ ਹੋਈ, ਜੋ ਨੌਜਵਾਨਾਂ ਦੇ ਉਤਸ਼ਾਹ ਨਾਲ ਸੇਵਾ ਚੱਲਦੀ ਹੋਈ। ਸਾਡੇ ਨਗਰ ਬੋਪਾਰਾਏ ਖੁਰਦ ਦੇ ਵਿੱਚ ਨੌਜਵਾਨਾਂ ਦੇ ਉਤਸ਼ਾਹ ਨਾਲ ਦੁੱਧ ਦੇ ਲੰਗਰ ਦੀ ਸੇਵਾ ਚੱਲਦੀ ਹੋਈ, ਜੋ ਭਾਈ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਆਇਆ ਸੀ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ, ਤੇ ਉਹਦੀ ਯਾਦ ਦੇ ਵਿੱਚ ਲੰਗਰ ਲਾਇਆ ਗਿਆ ਜੀ। ਹਾਂਜੀ, ਹੋਰ ਕੀ ਹਾਲ ਚਾਲ ਹੈ ਸਾਰਿਆਂ ਦਾ? ਹਾਂਜੀ, ਅਸੀਂ ਰਸਤੇ ਦੇ ਵਿੱਚ ਜਾ ਰਹੇ ਹਾਂ ਤੇ ਮੰਮੀ ਦੀ ਮੈਡੀਸਨ ਲਿਆਉਣੀ ਸੀ ਤਰਨਤਾਰਨ ਸਾਹਿਬ ਤੋਂ, ਤੇ ਉੱਥੇ ਡਾਕਟਰ ਬਹੁਤ ਸਿਆਣੇ ਡਾਕਟਰ ਆ ਤੇ ਕਾਫੀ ਦੇਰ ਦੀ ਮੈਡੀਸਨ ਉੱਥੋਂ ਚੱਲਦੀ ਆ। ਤੇ ਰਸਤੇ ਦੇ ਵਿੱਚ ਲੰਗਰ ਲੱਗੀ, ਸਾਡੇ ਨਗਰ ਦੇ ਵਿੱਚ ਵੀ ਪਿੰਡ ਬੋਪਾਰਾਏ ਖੁਰਦ ਵਿਖੇ ਲੰਗਰ ਲੱਗਾ ਹੈ, ਜੋ ਮਤਲਬ ਕਿ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ, ਜੋ ਮੋਤੀ ਰਾਮ ਮਹਿਰਾ ਨੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਛਕਾਇਆ ਸੀ, ਉਹਨਾਂ ਦੀ ਯਾਦ ਦੇ ਵਿੱਚ ਲੰਗਰ ਲੱਗਾ ਜੀ। ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ। ਕੱਲ੍ਹ ਵੀ ਅਸੀਂ ਕਿਤੇ ਗਏ ਸੀ, ਪਰਸੋਂ ਵੀ, ਤੇ ਕਾਫੀ ਜਗ੍ਹਾ ਤੇ ਦੁੱਧ ਦੇ ਲੰਗਰ ਚੱਲ ਰਹੇ ਆ ਜੀ।
ਤੇ ਰਸਤੇ ਦੇ ਵਿੱਚ ਅਸੀਂ ਜਾ ਰਹੇ ਹਾਂ ਹੁਣ, ਫੇਰ ਕੋਈ ਨਹੀਂ ਜਾ ਕੇ ਗੱਲਬਾਤ ਕਰਦੇ ਹਾਂ। ਤੇ ਆ ਕੇ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ ਵਾ। ਘਰ ਆ ਕੇ ਮੰਮੀ ਉਹਨਾਂ ਨੂੰ ਛੱਡ ਕੇ ਨਾ, ਤੇ ਫਿਰ ਮੈਂ ਬਾਈਕ ਤੇ ਜਾਣਾ। ਵਾਰਸਦੀਪ ਸਿੰਘ ਸਾਡੇ ਨਾਲ ਆ। ਵਾਰਸਦੀਪ ਸਿੰਘ, ਗੱਲਬਾਤ ਸੁਣਾਓ ਕੋਈ। ਹਾਂਜੀ, ਅੱਜ ਵਾਰਸਦੀਪ ਸਿੰਘ ਢਿੱਲੇ ਕੁਛ ਹੈ। ਹਾਂਜੀ ਦੋਸਤੋ, ਅਸੀਂ ਮੈਡੀਸਨ ਲੈ ਆਏ ਆ, ਹੁਣ ਰਸਤੇ 'ਚ ਜਾ ਰਹੇ ਆ ਵਾਪਸ ਘਰ। ਫਿਰ ਘਰ ਇਹਨਾਂ ਨੂੰ ਛੱਡ ਕੇ ਮੰਮੀ ਇਹਨਾਂ ਨੂੰ, ਤੇ ਫਿਰ ਮੈਂ ਦਰਬਾਰ ਸਾਹਿਬ ਜਾਊਂਗਾ ਤੇ ਅੰਮ੍ਰਿਤਸਰ ਇੱਕ ਦੋ ਹੋਰ ਕੰਮ ਆ ਤੇ ਉਹ ਫਿਰ ਕਰਕੇ ਆਊਂ। ਤੇ ਹੁਣ ਜਾ ਰਹੇ ਆ ਜੀ। ਆਸ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਕੋਈ ਨਹੀਂ, ਹੁਣ ਘਰ ਜਾ ਕੇ ਮਿਲਦੇ ਆ ਜੀ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਘਰ ਤੇ ਆਹ ਵੇਖੋ ਹੈਲੀਕਾਪਟਰ ਜਾ ਰਿਹਾ। ਸਾਡੇ ਲਾਗੇ ਛਾਉਣੀ ਆ ਨਾ, ਤੇ ਉਹਦਾ ਕਰਕੇ ਮਤਲਬ ਕਿ ਜਿੱਦਾਂ ਕੈਂਟ ਆ ਸਾਡੇ ਲਾਗੇ, ਬਹੁਤ ਵੱਡੀ ਛਾਉਣੀ ਆ, ਤੇ ਉਹ ਹੈਲੀਕਾਪਟਰ ਨਾ ਪਤਾ ਨਹੀਂ ਕੀ ਸਰਚ ਕਰਦੇ ਰਹਿੰਦੇ ਆ। ਉਹ ਆ ਮਹੀਨੇ ਕੁ ਦੇ ਵਿੱਚ ਇੱਕ ਦੋ ਵਾਰੀ ਨਾ ਰੌਂਡੀ ਲਾਉਂਦੇ ਰਹਿੰਦੇ ਆ ਸਾਰਾ ਦਿਨ ਹੀ। ਹਾਂਜੀ, ਕੀ ਕਰਦੇ ਆ ਫਿਰ? ਦੱਸੋ ਦੱਸੋ, ਤੁਹਾਨੂੰ ਪਤਾ ਏ।
ਸਾਹ ਨਹੀਂ ਨਿਕਲ ਰਿਹਾ।
ਸਾਹਿਬ ਜੀ ਬ੍ਰੈਡ ਖਾ ਰਹੇ ਆ, ਆਂਦੇ ਭੁੱਖ ਲੱਗੀ ਆ, ਤੇ ਫਿਰ ਉਹਦਾ ਕਰਕੇ ਆਂਦੇ ਪਹਿਲਾਂ ਬ੍ਰੈਡ ਖਾ ਲੈਂਦਾ ਫਿਰ ਦੱਸਦੇ ਆ। ਹਾਂਜੀ ਦੱਸੋ ਫਿਰ।
ਤੇ ਇਹ ਇਹ ਕੋਈ ਅਟੈਕ ਨਾ ਕਰਦਾ ਆਤੰਕਵਾਦੀ ਤਾਂ ਚੱਕਰ ਲਾਉਂਦੇ ਰਹਿੰਦੇ ਆ।
ਅੱਛਾ, ਬਹੁਤ ਵੱਡੀ ਜਾਣਕਾਰੀ ਦੇਤੀ ਆ ਸਾਡੇ ਯੋਧੇ ਨੇ ਵੀ ਕੋਈ ਅੱਤਵਾਦੀ ਅਟੈਕ ਨਾ ਕਰਦੇ, ਅਟੈਕ ਨਾ ਕਰਦੇ ਤੇ ਤਾਈਏ ਚੱਕਰ ਲਾਉਂਦੇ ਰਹਿੰਦੇ ਆ। ਹੈਂ, ਬਹੁਤ ਅਪਡੇਟ ਵੱਡੀ ਇਹਨਾਂ ਨੇ ਜਾਣਕਾਰੀ ਇਹਨਾਂ ਕੋਲ ਕਿੱਥੋਂ ਆਈ, ਇਹ ਸਾਰਾ ਜਾਣਦੇ ਆ। ਤੁਹਾਡੇ ਕੋਲੋਂ ਇਹ ਜਾਣਕਾਰੀ ਕਿੱਥੋਂ ਪ੍ਰਾਪਤ ਹੋਈ?
ਹਮ,
ਹਾਂਜੀ ਦੱਸੋ ਫਿਰ, ਤੁਸੀਂ ਦੱਸਿਆ ਨਹੀਂ।
ਮੇਰਾ ਮੇਰਾ ਬਾਪੂ ਵੀ ਇੰਡੀਅਨ ਆਰਮੀ ਹੁੰਦਾ ਸੀ, ਤਾਂ ਮੈਨੂੰ ਬਾਪੂ ਨੇ ਜਾਣਕਾਰੀ ਦਿੱਤੀ। ਬਸ ਅਹ ਦਾਦੂ ਨਾਲੇ ਉਹ ਮੱਖਣ ਡਰਾਈਵਰ ਸੀ ਉਹਨਾਂ ਦਾ ਨਾਮ।
ਹਾਂ, ਅੱਛਾ, ਵੇਲਾ ਸਾਰਾ ਹੀ ਪਤਾ। ਵਾਰਿਸ ਦੀ ਬੰਦਾ ਮੇਰੇ ਦਾਦੂ ਹੁੰਦੇ ਸੀ, ਉਹ ਪਹਿਲੋਂ ਫਾਦਰ ਸਾਹਿਬ ਸਾਡੇ ਵੀ ਫੌਜ ਦੇ ਵਿੱਚ ਜੋਬ ਕੀਤੀ ਸੀ, ਫਿਰ ਪੰਜਾਬ ਰੋਡ ਵਿੱਚ, ਤੇ ਕਹਿੰਦਾ ਕਿ ਮਤਲਬ ਕਿ ਮੇਰਾ ਬਾਪੂ ਉਹਨਾਂ ਜਾਣਕਾਰੀ ਦਿੱਤੀ ਆ।
ਮਤਲਬ ਕਿ ਚਲੋ ਐਕਸਪਾਇਰ ਹੋ ਗਏ ਫਾਦਰ ਸਾਹਿਬ, ਅਤੇ ਉਹ ਵੈਸੇ ਚੱਲ ਕਹਿ ਰਿਹਾ ਕਿ ਉਹਨਾਂ ਜਾਣਕਾਰੀ ਦਿੱਤੀ ਆ। ਅਤੇ ਇਹ ਦਾਦੀ ਆਪਣੀ ਨਾਲ ਵੀ ਸਲਾਹੀਂ ਪੈ ਰਹਿੰਦੇ ਆ, ਬੱਚੇ ਗੱਲਾਂ ਕਰਦੇ ਰਹਿੰਦੇ ਆ ਨਾ, ਅਤੇ ਫਿਰ ਮੰਮੀ ਦੱਸਦੇ ਰਹਿੰਦੇ ਆ ਵੀ ਦਾਦਾ ਜੀ ਤੁਹਾਡੇ ਵੀ ਇੱਦਾਂ ਮਤਲਬ ਕਿ ਇੰਡੀਅਨ ਆਰਮੀ 'ਚ ਹੁੰਦੇ ਸੀ ਅਤੇ ਇਸ ਚੀਜ਼।
ਇਹਨੇ ਮਾਰਿਆ ਹੋਣਾ ਕਬੂਤਰ।
ਓਏ ਬਿੱਲੀ, ਓਏ ਬਿੱਲੀ,
ਇੱਥੇ ਪਿਆ ਬੂਹੇ ਦੇ ਗਾੜੀ।
ਅੱਛਾ ਇਹਨੂੰ ਦੱਸਦਾ ਪਤਾ, ਇਹਨੂੰ ਭਜਾਉਂਦਾ। ਇਹ ਕਿਤੇ ਕਬੂਤਰ ਪਤਾ ਨਹੀਂ ਬਿੱਲੀ ਨੇ ਕਿਵੇਂ ਫੜ ਲਿਆ ਆ, ਉੱਤੋਂ ਦੇ ਇਹਨੇ ਮਾਰਤਾ ਕਬੂਤਰ, ਮੰਮੀ ਆਂਦੀ। ਤੇ ਦੱਸ ਕਿੱਡੀ ਖਤਰਨਾਕ ਆ ਫਿਰ। ਹੈਂ, ਮੈਂ ਕਿਹਾ ਬੜੀ ਮਾਸੂਮ ਜਿਹੀ ਆਵਾਜ਼ਾਂ ਦੇ ਦਿੰਦੀ ਆ, ਤੇ ਇਹ ਤੇ ਫਿਰ ਕਾਹਦੀ ਮਾਸੂਮ ਆ। ਤੇ ਆਹ ਆਪਾਂ ਨਿਸ਼ਾਨ ਸਾਹਿਬ ਮਤਲਬ ਕਿ ਝੰਡਾ ਲਾਇਆ ਖਾਲਸੇ ਦਾ। ਤੇ ਮੇਰੇ ਫਿਰ ਮਨ 'ਚ ਕਾਫੀ ਗੱਲ ਸੀ ਵੀ ਮੈਂ ਲਿਆ ਕੇ ਝੰਡਾ ਲਾਵਾਂ। ਫਿਰ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੋਂ ਲਿਆ ਸੀ ਅਤੇ ਫਿਰ ਆਪਾਂ ਉੱਤੇ ਲਾ ਤਾ। ਸਾਡੀ ਰਿਹਾਇਸ਼ ਆਹ ਮਤਲਬ ਕਿ ਉਤਲੇ ਪੋਰਸ਼ਨ 'ਤੇ ਹੈ ਨਾ, ਅਤੇ ਫਿਰ ਉਹ ਥੱਲੇ, ਅਤੇ ਆਹ ਫਿਰ ਸਭ ਤੋਂ ਉੱਪਰ ਆਪਾਂ ਮਤਲਬ ਕਿ ਕਾਫੀ ਦੇਰ ਦਾ ਮੈਂ ਸੋਚਦਾ ਨਾ ਕਿ ਝੰਡਾ ਲਿਆਉਣਾ ਲਾਉਣਾ, ਅਤੇ ਆਹ ਕੁਝ ਸਮਾਂ ਆਇਆ ਫਿਰ ਲਾਇਆ ਸੀ ਮਤਲਬ ਕਿ ਨਿਸ਼ਾਨ ਸਾਹਿਬ। ਅਤੇ ਮਹਾਂ ਲੋਕਾਂ ਨੇ ਜਿੱਦਾਂ ਕਈਆਂ ਲਾਏ ਹੁੰਦੇ ਇਲੈਕਸ਼ਨਾਂ ਦੇ ਵੀ ਕੋਈ ਕਿਸੇ ਪਾਰਟੀ ਦਾ, ਅਤੇ ਮੇਰੇ ਮਨ 'ਚ ਸੀ ਕਿ ਆਪਾਂ ਪਾਰਟੀਆਂ ਨੂੰ ਛੱਡ ਕੇ ਅਤੇ ਖਾਲਸੇ ਦੀ ਨਿਸ਼ਾਨੀ ਲਾਉਂਦੇ ਹਾਂ ਸਭ ਤੋਂ ਉੱਪਰ, ਵੀ ਖਾਲਸੇ ਦਾ ਨਿਸ਼ਾਨ ਸਾਹਿਬ ਲ ਲਹਿਰਾਉਂਦੇ ਹਾਂ। ਇਸ ਲੱਗੀ ਇਸ ਕਰਕੇ ਆਪਾਂ ਨਿਸ਼ਾਨ ਸਾਹਿਬ ਲਹਿਰਾਤੇ। ਆਹ ਵੇਖੋ, ਆਜੋ ਚਾਹ ਛਕ ਲਓ, ਚਾਹ ਛਕ ਰਹੇ ਹਾਂ ਧੁੱਪੇ ਬੈਠੇ, ਤੇ ਉਹ ਤਾਂ ਸਾਹਮਣੇ ਚਮਕ ਰਿਹਾ ਹੈ। ਤੇ ਮੈਂ ਹੁਣ ਚਾਹ ਛਕ ਕੇ ਫਿਰ ਹੁਣ ਚਾਲੇ ਪਾਉਂਦੇ ਹਾਂ ਅੰਮ੍ਰਿਤਸਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ। ਹਾਂਜੀ ਦੋਸਤੋ, ਹੁਣ ਜਾ ਰਹੇ ਹਾਂ ਜੀ ਦਰਬਾਰ ਸਾਹਿਬ, ਤੇ ਫਿਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਜਾ ਕੇ। ਹਾਂਜੀ ਦੋਸਤੋ, ਮੇਰੇ ਪਿੱਛੇ ਜੋ ਤੁਸੀਂ ਦੇਖ ਰਹੇ, ਆਪਾਂ ਨਿਸ਼ਾਨ ਸਾਹਿਬ ਚੜਾਇਆ ਹੈ ਜੀ। ਇਹ ਹੈ ਜੀ ਝੰਡਾ, ਖਾਲਸੇ ਦਾ ਝੰਡਾ ਹੈ ਜੀ। ਇਹ ਲੋਕਾਂ ਨੇ ਪਾਰਟੀਆਂ ਦੇ ਝੰਡੇ ਲਾਏ ਹੁੰਦੇ ਆ, ਤੇ ਮੇਰੇ ਮਨ 'ਚ ਬਹੁਤ ਦੇਰ ਦੀ ਇਹ ਗੱਲ ਸੀ ਕਿ ਆਪਾਂ ਮਤਲਬ ਕਿ ਖਾਲਸੇ ਦੀ ਨਿਸ਼ਾਨੀ ਲਾਈਏ, ਤੇ ਸਭ ਤੋਂ ਉੱਤੇ ਮੈਂ ਫਰੰਟ 'ਤੇ ਝੰਡਾ ਲਾਇਆ ਤੇ ਟੌਪ 'ਤੇ। ਮੇਰੇ ਮਨ 'ਚ ਸੀ ਕਿ ਕਿਸੇ ਵੀ ਪਾਰਟੀ ਦਾ ਝੰਡਾ ਨਹੀਂ ਲਾਉਣਾ ਤੇ ਖਾਲਸੇ ਦੀ ਨਿਸ਼ਾਨੀ ਲਾਉਂਦੇ ਹਾਂ, ਜੋ ਸਾਡਾ ਅਸਲੀ ਨਿਸ਼ਾਨੀ ਆ, ਅਸਲੀ ਝੰਡਾ, ਤੇ ਇਸੇ ਕਰਕੇ ਮੈਂ ਫਿਰ ਲਾਇਆ ਜੀ। ਹਾਂਜੀ ਦੋਸਤੋ, ਮੈਂ ਜਾ ਰਿਹਾ ਸੀ ਦਰਬਾਰ ਸਾਹਿਬ ਤੇ ਰਸਤੇ ਦੇ ਵਿੱਚ ਇੰਡੀਆ ਗੇਟ ਦੇ ਲਾਗੇ ਵੀ ਲੰਗਰ ਲੱਗਾ।
ਦੁੱਧ ਦੇ ਲੰਗਰ ਚੱਲ ਰਹੇ ਅੱਜ, ਜਗ੍ਹਾ ਜਗ੍ਹਾ ਚੱਲ ਰਿਹਾ ਦੁੱਧ ਦੇ ਲੰਗਰ, ਜਗ੍ਹਾ ਜਗ੍ਹਾ 'ਚ ਦੁੱਧ ਦੇ ਲੰਗਰ ਚੱਲ ਰਹੇ ਜੀ। ਆ ਸਾਹਮਣੇ ਆ ਇੰਡੀਆ ਗੇਟ ਆ ਪਰੇ, ਨਰਾਇਣਗੜ੍ਹ ਬਾਈਪਾਸ ਚੌਂਕ ਪਰੇ, ਪਿੱਛੇ ਅਟਾਰੀ ਨੂੰ ਰੋਡ ਜਾਂਦਾ ਤੇ ਅੱਗੇ ਸਾਹਮਣੇ ਇੱਧਰ ਅੰਮ੍ਰਿਤਸਰ ਸਾਹਿਬ। ਆ ਸਾਹਮਣੇ ਸ਼ਾਮ ਸਿੰਘ ਅਟਾਰੀ ਦਾ ਮਾਡਲ ਬਣਾਇਆ, ਸ਼ਾਮ ਸਿੰਘ ਅਟਾਰੀ ਦੀ ਤਸਵੀਰ ਆ ਤੇ ਇੱਧਰ ਆ ਇੰਡੀਆ ਗੇਟ। ਤੇ ਅਗਲੇ ਪਾਸੇ ਇੱਕ ਪਾਰ ਆ ਇੱਥੋਂ, ਉਹ ਤਲਵਾਰ ਤੁਹਾਨੂੰ ਦਿਖ ਰਹੀ ਹੋਣੀ ਆ, ਤੇ ਆਹ ਜਿਹੜੀ ਤਲਵਾਰ ਆ ਇਹ ਜੰਗੀ ਯਾਦਗਾਰ ਬਣਾਈ ਹੈ, ਇਹਦੇ ਵਿੱਚ ਵੀ ਪੁਰਾਤਨ ਸਮੇਂ ਦੀਆਂ ਤਸਵੀਰਾਂ ਦਿਖਾਈਆਂ ਗਈਆਂ। ਤੇ ਅੱਗੇ ਨੂੰ ਰੋਡ ਜਾ ਰਿਹਾ ਵਾ ਅੰਮ੍ਰਿਤਸਰ। ਦੋਸਤੋ, ਇੱਧਰ ਸਾਰੀ ਇਹ ਯੂਨੀਵਰਸਿਟੀ ਦੀ ਕੰਧ ਆ ਤੇ ਅੱਗੇ ਨਾਲ ਹੀ ਖਾਲਸਾ ਕਾਲਜ ਆ। ਇਹ G N D U Guru Nanak Dev university ਆ ਇੱਧਰ, ਤੇ ਅਗਲੇ ਪਾਸੇ ਨਾਲ ਹੀ ਖਾਲਸਾ ਕਾਲਜ ਆ ਜਾਂਦਾ। ਖਾਲਸਾ ਕਾਲਜ ਦਾ ਦਰਵਾਜ਼ਾ ਆ ਰਿਹਾ ਯੂਨੀਵਰਸਿਟੀ, ਉੱਥੋਂ ਚੌਂਕ ਪੈ ਜਾਂਦਾ ਨਾ, ਤੇ ਮੈਂ ਇੱਕ ਹੈਗਾ ਇਕੱਲਾ ਵਾਂ ਤੇ ਇਸ ਕਰਕੇ ਵੀਡੀਓ ਬੰਦ ਕਰ ਲਈ। ਸ਼ਹਿਰ ਦੇ ਵਿੱਚ ਨਾ ਰਸ਼ ਬਹੁਤ ਜ਼ਿਆਦਾ ਹੋ ਗਿਆ, ਪਤਾ ਨਹੀਂ ਕੀ ਗੱਲ, ਕੁਝ ਸਮੇਂ ਤੋਂ ਨਾ ਜਾਮ ਬੜੇ ਲੱਗਦੇ ਆ। ਅੱਗੇ ਜਦੋਂ ਸਟੇਸ਼ਨ ਤੋਂ ਅੱਗੇ ਤੇ ਬਹੁਤ ਜ਼ਿਆਦਾ ਹੀ ਰਸ਼ ਹੁੰਦਾ ਨਾ, ਜਾਂ ਤੇ ਪਾਪੂਲੇਸ਼ਨ ਜ਼ਿਆਦਾ ਹੋ ਗਈ, ਪਬਲਿਕ ਜ਼ਿਆਦਾ ਹੋ ਗਈ ਹਨਾ, ਤੇ ਰੋਡ ਉਹੀ ਆ ਪੁਰਾਣੀ। ਆਹ ਖਾਲਸਾ ਕਾਲਜ ਹੈ ਜੀ, ਖਾਲਸਾ ਕਾਲਜ ਦਾ ਗੇਟ ਆ ਤੇ ਉਹ ਸਾਹਮਣੇ ਖਾਲਸਾ ਕਾਲਜ। ਖਾਲਸਾ ਕਾਲਜ ਬਹੁਤ ਵੱਡਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਖਾਲਸਾ ਕਾਲਜ। ਇੱਥੇ ਇਹ ਜਿਹੜਾ ਅੰਮ੍ਰਿਤਸਰ ਸਟੇਸ਼ਨ ਵਾਲਾ ਰੋਡ ਹੈ, ਪੁਤਲੀ ਘਰ ਵਾਲਾ, ਇੱਥੋਂ ਇੱਧਰ ਇੱਧਰੋਂ ਗੇਟ ਆ ਤੇ ਉੱਧਰੋਂ ਪਰੇ ਮਾਲਾ ਵਾਲਾ ਰੋਡ ਹੈ, ਰਾਮ ਤੀਰਥ ਰੋਡ ਹੈ, ਪਿੱਛੇ ਬੈਕ ਸਾਈਡ ਤੇ ਉੱਧਰ ਲੱਗ ਜਾਂਦਾ। ਯਾਨੀ ਕਿ ਬਹੁਤ ਜ਼ਿਆਦਾ ਜਗ੍ਹਾ ਖਾਲਸਾ ਕਾਲਜ ਦੀ ਤੇ ਪੁਰਾਤਨ ਸਮੇਂ ਦੀ ਇਮਾਰਤ ਆ ਤੇ ਵਰਲਡ ਦੇ ਵਿੱਚ ਮਸ਼ਹੂਰ ਆ ਖਾਲਸਾ ਕਾਲਜ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ। ਇੱਕ ਗੇਟ ਹੈ ਜਿਹੜਾ ਆ ਵਾ, ਜਿੱਦਾਂ ਗੇਟ ਇਹਦੇ ਕਾਫੀ ਆ ਰਹੇ, ਬਹੁਤ ਜ਼ਿਆਦਾ ਗੇਟ ਹੈ ਇਹਦੇ, ਜਿੱਦਾਂ ਕਿ ਮਤਲਬ ਕਿ ਬਲੂ ਮੈਨ ਗੇਟ ਹੈ, ਆਹ ਗੇਟ ਜਿੱਦਾਂ ਇੱਕ। ਹਾਂਜੀ ਸੰਗਤ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ। ਅੱਜ ਹੁਣ ਦਰਸ਼ਨ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਘਰ ਦੇ।
ਗੁਰੂ ਰਾਮਦਾਸ ਜੀ ਮਹਾਰਾਜ ਦੀ ਅਪਰੰਪਾਰ ਕਿਰਪਾ ਇਸ ਸਥਾਨ ਤੇ। ਆਇਓ ਦਰਸ਼ਨ ਕਰਦੇ ਹਾਂ। ਹਾਂਜੀ ਸੰਗਤ ਜੀ, ਪਰਕਰਮਾ ਦੇ ਵਿੱਚ ਬੈਠੇ ਹੋਏ ਆ, ਕਰੋ ਦਰਸ਼ਨ ਸ਼੍ਰੀ ਦਰਬਾਰ ਸਾਹਿਬ ਮਹਾਰਾਜ ਦੇ। ਸੰਗਤ ਜੀ, ਪਰਕਰਮਾ ਦੇ ਵਿੱਚ ਕਿਤੇ ਬਹਿ ਕੇ ਦੇਖਿਓ ਸਰੋਵਰ ਦੇ ਕੰਢੇ ਦੇ, ਤੇ ਗੁਰਬਾਣੀ ਸੁਣਨ ਦਾ ਇੰਨਾ ਆਨੰਦ ਆਉਂਦਾ ਹੈ ਕਿ ਬਹੁਤ ਹੀ ਆਨੰਦ ਆਉਂਦਾ ਤੇ ਸਕੂਨ ਮਿਲਦਾ, ਇੱਥੋਂ ਉੱਠਣ ਨੂੰ ਦਿਲ ਨਹੀਂ ਕਰਦਾ। ਬਹੁਤ ਮਹਾਰਾਜ ਦੀ ਮਿਹਰ ਹੈ ਜੀ। ਮੱਛੀ ਕਿੰਨੀ ਸੋਹਣੀ ਹੈ, ਬਹੁਤ ਤਰ੍ਹਾਂ ਤਰ੍ਹਾਂ ਦੇ ਕਲਰਾਂ ਦੀਆਂ ਮੱਛੀਆਂ ਇਹਦੇ ਆਉਂਦੀਆਂ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਦੁੱਖ ਭੰਜਨੀ ਬੇਰੀ ਸਾਹਿਬ ਦੇ। ਸਾਹਮਣੇ ਦੁੱਖ ਭੰਜਨੀ ਬੇਰੀ। ਰਾਤੀ ਵੀ, ਪਰਸੋਂ ਰਾਤੀ ਆਪਾਂ ਵੀਡੀਓ ਬਣਾਈ ਸੀ ਪਰ ਕਲੀਅਰ ਨਹੀਂ ਆਈ। ਹਾਂਜੀ, ਛਕਣ ਲੱਗੇ ਆ ਜੀ ਹੁਣ ਗੱਫੇ, ਪ੍ਰਸ਼ਾਦਾ ਮੈਂ ਛਕ ਲਈਏ ਤੇ ਫਿਰ ਕਰਦੇ ਹਾਂ ਆਪਾਂ ਗੱਲਬਾਤ। ਗੁਰੂ ਘਰ ਦਾ ਲੰਗਰ ਮਹਾਰਾਜ ਦੀ ਇੰਨੀ ਮਿਹਰ ਆ, ਭੋਗ ਲੱਗਾ ਹੁੰਦਾ ਜਿਵੇਂ, ਬਹੁਤ ਸਵਾਦ ਲੱਗਦਾ ਲੰਗਰ। ਗੁਰੂ ਘਰ ਦੀ ਦਾਲ ਵੀ ਇੰਨੀ ਸਵਾਦ ਲੱਗਦੀ ਹੈ ਨਾ, ਤੇ ਦਿਲ ਕਰਦਾ ਚੱਲ ਛਕ ਹੀ ਜਾਂਦੇ ਪ੍ਰਸ਼ਾਦਾ। ਹਾਂਜੀ ਸੰਗਤ ਜੀ, ਹੁਣ ਛਕਣ ਲੱਗੇ ਹਾਂ ਆਪਾਂ ਚਾਹ ਦੇ ਗੱਫੇ। ਚਲੋ ਚਾਹ ਦੇ ਗੱਫੇ ਛਕ ਲਓ ਤੇ ਫਿਰ ਆਪਾਂ ਚਾਲੇ ਪਾਵਾਂਗੇ ਫਿਰ ਵਾਪਸ ਘਰ। ਜਦੋਂ ਅਕਾਲ ਤਖਤ ਸਾਹਿਬ 'ਤੇ ਸੰਗਤ ਜੀ ਅਟੈਕ ਹੋਇਆ ਤੇ ਉਸ ਸਮੇਂ ਦੀ ਇਹ ਮਾਡਲ ਤਿਆਰ ਕੀਤਾ ਗਿਆ ਹੈ ਹੂ ਬਹੂ ਇਸੇ ਤਰ੍ਹਾਂ ਹੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ ਸੀ ਅਤੇ ਇਹ ਮਾਡਲ ਮਿਊਜ਼ੀਅਮ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਹੈ। ਜਦੋਂ ਵੀ ਆਓ ਤੁਸੀਂ ਦਰਸ਼ਨ ਕਰ ਸਕਦੇ ਇਹ ਮਾਡਲ ਦੇ। ਸੰਗਤ ਜੀ, ਜੋ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ ਸਥਾਨ ਹੈ, ਉਹਦੇ ਥੱਲੇ ਬੇਸਮੈਂਟ ਦੇ ਵਿੱਚ ਇਹ ਜਿੰਨੇ ਚੁਰਾਸੀ ਦੇ ਟਾਈਮ 'ਤੇ ਸ਼ਹੀਦ ਸਿੰਘ ਹੋਏ ਆ, ਸਾਰਿਆਂ ਦੀਆਂ ਤਸਵੀਰਾਂ ਇੱਥੇ ਲੱਗੀਆਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਦਰਸ਼ਨ ਕਰੋ ਜੀ। ਭਾਈ ਅਮਰੀਕ ਸਿੰਘ ਜੀ, ਭਾਈ ਜਰਨਲ ਸੁਬੇਗ ਸਿੰਘ ਜੀ। ਜਰਨਲ ਸੁਬੇਗ ਸਿੰਘ ਜੀ ਖਿਆਲੇ ਦੇ ਵਸਨੀਕ ਆ, ਜਨਮ ਸਥਾਨ ਇਹਨਾਂ ਦਾ ਖਿਆਲਾ ਸਾਡੇ ਲਾਗੇ ਹੀ ਆ, ਦੋ ਤਿੰਨ ਕਿਲੋਮੀਟਰ। ਤੇ ਸ਼ਹੀਦ ਬਾਬਾ ਅਠਾਰਾਂ ਸਿੰਘ ਜੀ ਹੋਰਾਂ ਦੇ ਦਰਸ਼ਨ ਕਰੋ ਜੀ। ਅਤੇ ਉਸ ਟਾਈਮ 'ਤੇ ਜਦੋਂ ਦਰਸ਼ਨ ਕਰਨ ਆਏ ਸ਼ਰਧਾਲੂ ਅਤੇ ਹੋਰ ਸਿੱਖ ਸੰਗਤਾਂ, ਜੋ ਸਮੇਂ ਦੀ ਹਕੂਮਤ ਵੱਲੋਂ ਇੱਥੇ ਅਟੈਕ ਕੀਤਾ ਗਿਆ ਤੇ ਉਸ ਟਾਈਮ ਦੀਆਂ ਤਸਵੀਰਾਂ ਜੋ ਸ਼ਹੀਦ ਸਿੰਘ ਹੋਏ ਸਨ। ਨਿੱਕੇ ਨਿੱਕੇ ਬੱਚੇ ਬੱਚੀਆਂ ਵੀ ਉਸ ਟਾਈਮ 'ਤੇ ਸ਼ਹੀਦ ਕੀਤੇ ਗਏ ਸਨ। ਸਾਰੇ ਟੈਂਕਾਂ ਤੋਪ ਤੋਪਾਂ ਦੀ ਲਪੇਟ ਵਿੱਚ ਆਏ ਸਨ।
ਅਤੇ ਜੋ ਖਾੜਕੂ ਸਿੰਘ ਇਸ ਲਹਿਰ ਦੇ ਵਿੱਚ ਲੜਦੇ ਲੜਦੇ ਸ਼ਹੀਦ ਹੋਏ, ਕੁਝ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹਨ ਅਤੇ ਕੁਝ ਜੋ ਸ਼ਰਧਾਲੂ ਦਰਸ਼ਨ ਕਰਨ ਆਏ ਸਨ, ਕੁਝ ਉਹਨਾਂ ਦੀਆਂ ਤਸਵੀਰਾਂ। ਬਹੁਤ ਲੰਮੀ ਲਾਈਨ ਆ ਤਸਵੀਰਾਂ ਦੀ, ਦੋਨੋਂ ਸਾਈਡਾਂ ਤੇ ਆ। ਕਰੋ ਦਰਸ਼ਨ ਜੀ। ਤੇ ਇੱਧਰ ਅੰਦਰ ਹੀ ਗੈਲਰੀ ਬਣਾਈ ਗਈ ਆ, ਅਜੇ ਐਲ ਈ ਡੀ ਬੰਦ ਕੀਤੀ ਗਈ ਆ। ਜਦੋਂ ਐਲ ਈ ਡੀ ਚੱਲਦੀ ਹੁੰਦੀ ਤੇ ਸਾਰਾ ਇਤਿਹਾਸ ਦੱਸਦੇ ਜੋ ਉਸ ਟਾਈਮ ਦਾ ਵਾਕਿਆ ਹੋਇਆ। ਇੱਧਰ ਵੀ ਕਾਫੀ ਲੰਮੀਆਂ ਲਾਈਨਾਂ ਹਨ ਜੋ ਉਸ ਟਾਈਮ 'ਤੇ ਸ਼ਹੀਦ ਸਿੰਘ ਹੋਏ ਸਨ ਅਤੇ ਕੁਝ ਸੰਗਤ ਜੋ ਦਰਸ਼ਨ ਕਰਨ ਆਈ ਅਤੇ ਉਹ ਵੀ ਫਿਰ ਆਏ ਛੋਟੇ ਛੋਟੇ ਬੱਚੇ ਸ਼ਹੀਦ ਕੀਤੇ ਗਏ ਸਨ ਉਸ ਟਾਈਮ ਦੀ ਲਪੇਟ ਵਿੱਚ ਆਏ ਸਨ। ਦੋਨੋਂ ਸਾਈਡਾਂ 'ਤੇ ਕਾਫੀ। ਵਾਹਿਗੁਰੂ। ਅਜੇ ਵੀ ਇੱਥੇ ਕਿਹਾ ਜਾਂਦਾ ਹੈ ਕਿ ਜਿਹੜੇ ਸਿੰਘ ਕਿਤੇ ਰਹਿ ਗਏ ਹੋਣ, ਉਹ ਆਪਣੀ ਤਸਵੀਰ ਦੇ ਸਕਦੇ ਇੱਥੇ ਲਾਉਣ ਨੂੰ, ਜਿਹੜੇ ਉਸ ਟਾਈਮ ਇੱਥੇ ਸ਼ਹੀਦ ਹੋਏ ਹੋਣ। ਜਿੱਦਾਂ ਕਈ ਸ਼ਰਧਾਲੂ ਦਰਸ਼ਨਾਂ ਨੂੰ ਆਏ ਸਨ ਅਤੇ ਉਹ ਫਿਰ ਇੱਥੇ ਜਦੋਂ ਅਟੈਕ ਹੋਇਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ 'ਤੇ, ਅਤੇ ਦਰਸ਼ਨਾਂ ਨੂੰ ਆਏ ਸ਼ਰਧਾਲੂ ਵੀ ਇਸ ਅਟੈਕ ਦੇ ਵਿੱਚ ਸ਼ਹੀਦ ਹੋਏ ਸਨ। ਬਹੁਤ ਵੱਡੀ ਗੈਲਰੀ ਬਣਾਈ ਗਈ ਆ। ਇਹ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਗੁਰਦੁਆਰਾ ਸਾਹਿਬ, ਉਹਦੀ ਬੇਸਮੈਂਟ 'ਚ ਥੱਲੇ ਇਹ ਗੈਲਰੀ। ਤੁਸੀਂ ਜਦ ਵੀ ਆਓ ਇਹ ਗੈਲਰੀ ਦੇ ਦਰਸ਼ਨ ਕਰ ਸਕਦੇ ਹੋ, ਇਹ ਮਿਊਜ਼ੀਅਮ ਦੇ ਦਰਸ਼ਨ ਕਰ ਸਕਦੇ ਹੋ।
ਸ਼੍ਰੀ ਅਕਾਲ ਤਖਤ ਸਾਹਿਬ ਕਿੰਨਾ ਸੁੰਦਰ ਲੱਗ ਰਿਹਾ ਜੀ। ਅਤੇ ਇਹ ਸਥਾਨ ਤੇ ਸੰਤ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲਿਆਂ ਦਾ, ਤੇ ਇਹਦੇ ਨਾਲ ਹੀ ਰਸਤਾ ਜਿਹੜਾ ਨਵਾਂ ਮਿਊਜ਼ੀਅਮ ਬਣਿਆ, ਜਿਹਦੇ ਤੁਹਾਨੂੰ ਹੁਣੇ ਦਰਸ਼ਨ ਕਰਵਾਏ ਹਨ। ਤੇ ਜਦ ਵੀ ਤੁਸੀਂ ਆਓ ਅਤੇ ਦਰਸ਼ਨ ਕਰ ਸਕਦੇ ਹੋ ਸੰਗਤ ਜੀ, ਬਿਲਕੁਲ ਅਕਾਲ ਤਖਤ ਸਾਹਿਬ ਦੇ ਲਾਗੇ ਹੈ ਜੀ। ਹਾਂਜੀ ਸੰਗਤ ਜੀ, ਅਸੀਂ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਏ ਹਾਂ। ਹੁਣ ਚਾਲੇ ਪਾਉਣ ਲੱਗੇ ਹਾਂ ਆਪਣੇ ਨਗਰ ਨੂੰ, ਅਤੇ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਦਿਨ। ਸਾਰਿਆਂ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।